ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਆਏ ਦਿਨ ਹੀ ਟ੍ਰੈਫਿਕ ਨਿਯਮਾਂ ਦੇ ਲਈ ਜਾਗਰੂਕ ਕਰਨ ਦੇ ਲਈ ਵੱਖਰੋ ਵੱਖਰੇ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਂਦੇ ਨੇ, ਤਾਂ ਉੱਥੇ ਹੀ ਬੀਤੇ ਦਿਨ ਹੁਸ਼ਿਆਰਪੁਰ ਦੇ ਪ੍ਰਭਾਵ ਚੌਂਕ ਦੇ ਵਿਖੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਨਾਕਾ ਲਗਾ ਕੇ ਹੈਵੀ ਵਹੀਕਲ, ਟਿੱਪਰ, ਬੱਸਾਂ ਅਤੇ ਜਿਹੜੇ ਵਾਹਨਾਂ ਦੇ ਵੱਲੋਂ ਟ੍ਰੈਫਿਕ ਦੀ ਉਲੰਘਣਾ ਕੀਤੀ ਜਾ ਰਹੀ ਸੀ, ਉਹਨਾਂ ਦੇ ਚਲਾਨ ਕੀਤੇ ਗਏ ਨੇ। ਇਸ ਮੌਕੇ ਤੇ ਟ੍ਰੈਫਿਕ ਇੰਚਾਰਜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਸ਼ਿਆਰਪੁਰ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਤੇ ਉਹ ਹਰ ਰੋਜ਼ ਹੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਵਾਉਣ ਦੇ ਲਈ ਵੱਖ-ਵੱਖ ਪ੍ਰੋਗਰਾਮ ਉਲੀਕਦੇ ਨੇ। ਉਸ ਦੇ ਤਹਿਤ ਹੁਸ਼ਿਆਰਪੁਰ ਦੇ ਪ੍ਰਭਾਵ ਚੌਂਕ ਦੇ ਵਿੱਚ ਨਾਕਾ ਲਗਾ ਕੇ ਹੈਵੀ ਵਹੀਕਲ, ਜਿਨ੍ਹਾਂ ਨੇ ਲੋਡ ਤੋਂ ਵੱਧ ਸਮਾਨ ਟਰੱਕਾਂ ਦੇ ਵਿੱਚ ਲੱਦਿਆ ਹੋਇਆ ਸੀ, ਅਤੇ ਬੱਸਾਂ ਜਿਨ੍ਹਾਂ ਦੇ ਪ੍ਰੈਸ਼ਰ ਹੋਣ ਲੱਗੇ ਸੀ ਜਾਂ ਲੋਡ ਤੋਂ ਵੱਧ ਸਵਾਰੀਆਂ ਤਾਂ ਜਿਸ ਬੱਸਾਂ ਦੇ ਵਿੱਚ ਸਨ, ਉਹਨਾਂ ਦੇ ਚਲਾਨ ਕੀਤੇ ਗਏ ਨੇ।
ਜੀ ਸਰ, ਅੱਜ ਸਵੇਰੇ ਟਿੱਪਰਾਂ ਦੇ ਚਲਾਨ ਕੀਤੇ ਗਏ ਆ ਸਰ, ਉਹਦੇ ਸੰਬੰਧੀ ਕਿੱਦਾਂ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਜ਼ਿਲ੍ਹਾ ਹੁਸ਼ਿਆਰਪੁਰ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ, ਇਹਨਾਂ ਦੇ ਸਖਤ ਦਿਸ਼ਾ ਨਿਰਦੇਸ਼ ਹਨ ਕਿ ਅਗਰ ਕੋਈ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤਾਂ ਉਹਨਾਂ ਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਵੇ। ਇਸੇ ਤਰ੍ਹਾਂ ਅੱਜ ਅਸੀਂ ਅਰਲੀ ਮਾਰਨਿੰਗ ਪ੍ਰਭਾਤ ਚੌਂਕ ਨਾਕਾ ਲਗਾਇਆ ਹੋਇਆ ਸੀਗਾ ਤੇ ਟਰੱਕ ਜਾਂ ਟਿੱਪਰ ਜੋ ਵੀ ਓਵਰਲੋਡਡ ਗੱਡੀਆਂ ਆ ਰਹੀਆਂ ਸੀਗੀਆਂ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਨਾ ਵਾਪਰ ਸਕੇ, ਤੇ ਇਸ ਵਾਸਤੇ ਉਹਨਾਂ ਦੇ ਜਿਹੜੇ ਆ ਚਲਾਨ ਕੀਤੇ ਜਾ ਰਹੇ ਨੇ।
ਸਰ, ਇਹ ਜਿਹੜੇ ਆ ਪ੍ਰੈਸ਼ਰ ਹੁਣ ਅ, ਬਹੁਤ ਜ਼ਿਆਦਾ ਵੱਜ ਰਹੇ ਆ, ਇਹਨਾਂ ਦੇ ਬਾਰੇ ਕੀ ਕਾਰਵਾਈ ਹੋ ਰਹੀ ਹੈ?
ਇਸੇ ਦੌਰਾਨ ਅਸੀਂ ਮਤਲਬ ਜਿਹੜੇ ਆ ਉਹ ਅਹ, ਟਰੱਕ ਜਾਂ ਟਿੱਪਰ ਓਵਰਲੋਡਡ ਚਲਾਨਾਂ ਦੇ ਨਾਲ ਨਾਲ ਜਿਹੜੇ ਆ ਇਹਨਾਂ ਦੇ ਪ੍ਰੈਸ਼ਰ ਹਾਰਨ ਹੋ ਗਏ ਜਾਂ ਓਵਰ ਹਾਈਟ ਹੋ ਗਿਆ, ਤੇ ਇਹਨਾਂ ਦੇ ਅਸੀਂ ਚਲਾਨ ਕਰਦੇ ਆ ਤੇ ਇਹਨਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਤੇ ਅੱਗੇ ਤੋਂ ਜਿਹੜੀ ਆ ਓਵਰ ਹਾਈਟ ਤੇ ਓਵਰਲੋਡ ਗੱਡੀਆਂ ਲੈ ਕੇ ਰੋਡ ਤੇ ਨਾ ਚੱਲਣ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ ਤੇ ਕੋਈ ਵੀ ਜਿਹੜੀ ਆ ਅਮ, ਕੋਈ ਕਿਸੇ ਤਰ੍ਹਾਂ ਦਾ ਹਾਦਸਾ ਜਿਹੜਾ ਉਹ ਨਾ ਵਾਪਰ ਸਕੇ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।